ਜੀ ਸਤਿ ਸ੍ਰੀ ਅਕਾਲ ਸਾਰਿਆਂ ਦਾ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੈ ਫਿਰ ਕਰਦੇ ਹਾਂ ਅੱਜ ਨਖਾਰ ਲਏ ਹੈ। ਚਲੋ ਠੀਕ ਹੈ ਜੀ, ਚੱਲਦੇ ਖੇਤ ਮਾ। ਉਹਦਾ ਫੋਨ ਆਇਆ ਮੱਕੀ ਵਾਲੇ ਦਾ ਵੀ, ਕਹਿੰਦਾ ਮੈਂ ਆ ਰਿਹਾ ਥਮਾ ਆਪਣਾ ਆਜੋ ਕਰ ਲਓ ਤਿਆਰੀ ਵੀ ਬੀਜਣ। ਉਹਨੇ ਹੋਰ ਤੇ ਜਾਣਾ ਤਾਂ ਉਹਨੇ ਕਿਤੇ ਜਵਾਬ ਦਿੱਤਾ ਹੋਣਾ ਦੂਏ ਨੇ ਤੇ ਆਪਣੇ ਆ ਰਿਹਾ। ਚਲੋ ਵੀ ਚੱਲੀਏ ਫਿਰ, ਦੇਖਾਂ ਕਿੰਨੇ ਸਾਢੇ ਕੁ ਅੱਠ ਵਜੇ ਕਰਦਾ ਆ ਜਾਏਗਾ ਬਈ, ਜਾ ਕੇ ਦੇਖਦਾ ਕਿੰਨੇ ਕੁ ਵਜੇ ਆਵਾ। ਮਿੱਤਰੋ ਤੇਲ ਪਾਇਆ, ਉਹ ਮੋਟਰਸਾਈਕਲ ਲੈ ਕੇ ਕੱਲ੍ਹ ਰਾਜਪੁਰੇ ਕਾਲਾ ਜਿਹਾ ਆਪਣਾ, ਇਸ ਨੂੰ ਲਾਲ ਜਿਹੇ ਨੂੰ ਛੱਡ ਕੇ ਤੇ ਇਸ ਮਾ ਤੇਲ ਨਹੀਂ ਤਾਂ ਬਈ ਉਸ ਮਾ ਤੇ ਕੱਢ ਕੇ ਤੇਲ ਪਾਇਆ। ਦਸ ਪੰਦਰਾਂ ਮਿੰਟ ਮੇਰੇ ਲੱਗ ਗਏ, ਕੈਨੀ ਉਹ ਪਈ ਹੈ ਦੁੱਧ ਕੀ। ਤੇ ਉਹਦਾ ਫੋਨ ਆ ਗਿਆ ਬਈ ਮੱਕੀ ਵਾਲਿਆ, ਕਹਿੰਦਾ ਆ ਜਾ ਲਾਂਘਾ ਖੋਲੋ ਛੇਤੀ, ਵੀ ਪਹੁੰਚ ਗਿਆ ਉਹ ਖੇਤ ਮਾ ਬਈ। ਮੈਂ ਵੀ ਚਲਾਂ ਬਸ ਛੇਤੀ ਛੇਤੀ, ਫਿਰ ਉੱਥੇ ਮਿਲਦੇ ਆ ਜਾ ਕੇ ਜੀ। ਲੈ ਵੀ ਮਿੱਤਰੋ ਇਹ ਆ ਗਿਆ ਮੱਕੀ ਬੀਜਣ ਵਾਲਾ, ਬੀਜ ਬੂਜ ਪਾਤਾ ਬਈ ਖੇਤ ਮੂਹਰੇ ਖੜਾ ਕੇ। ਤੇ ਇਹਦੇ ਪਿੱਛੇ ਧਣੀ ਆ ਰਿਹਾ, ਉਹ ਪਿੱਛੇ ਧਣੀ ਮਾੜੀ ਮਾੜੀ ਜਿਹੀ ਮੁੰਡੀ ਦਿਖ ਰਹੀ ਆ ਬਈ, ਉਹ ਧਣੀ ਆ ਰਿਹਾ ਰੇਹ ਲੈ ਕੇ ਡਾਈ ਤੇ ਬਾੜ ਰਹੇ ਖੇਤ ਮਾ ਜੀ ਵਾ। ਚਲੋ ਕਰਦੇ ਆ ਸ਼ੁਰੂ ਬਿਜਾਈ ਦਾ ਕੰਮ। ਵੀ ਮਿੱਤਰੋ ਪਾ ਦਿਆ ਰੇਹ ਰੂ ਵੀ, ਧਣੀ ਜਰਾ ਪਿੱਛੇ ਪਿੱਛੇ ਕਹਿੰਦਾ ਮੈਂ ਵੀ ਦੇਖਾਂ ਕਿਤਨਾ ਬੀਜੇਗਾ। ਚਲੋ ਕਰਨ ਦੇ ਸ਼ੁਰੂ, ਫਿਰ ਦਿਖਾਉਂਦੇ ਆ ਤੁਹਾਨੂੰ ਬਈ। ਮੈਂ ਵੀ ਲਾਦਾ ਖੁੰਝੇ ਤੇ ਕਰ ਰਿਹਾ ਸ਼ੁਰੂ, ਲੈ ਕੇ ਬਾਬੇ ਦਾ ਨਾਂ। ਕੀ ਸਮਾਂ ਵੀ ਕ੍ਰਾਸ ਚਲਾ ਧਣੀ, ਕ੍ਰਾਸ ਚਲਾ ਸਮਾਂ ਵੀ ਕ੍ਰਾਸ ਕੀ ਕਰਦਾ ਹੁਣ? ਅੱਛਾ ਪਹਿਲੀ ਵਾਰ ਬਜਾਰਿਆ ਵੀ ਤਾਂ ਕਰਕੇ ਭੇਤ ਨਹੀਂ ਦਾ ਹਜੇ, ਹੁਣ ਤਾਂ ਭੇਤ ਪੈ ਗਿਆ। ਉਹ ਧੱਪੜ ਹੋ ਗਿਆ ਉਰੇ ਹੈਂ, ਇਹਦਾ ਧੱਪੜ ਹੋਇਆ ਵਾ ਜਾਂ ਫਿਰ ਗੜ ਨਹੀਂ ਰਿਹਾ ਸਮਾਰ ਕੇ। ਲੈ ਵੀ ਮਿੱਤਰੋ ਨਿਕਲਿਆ, ਮੈਂ ਤਾਂ ਡਰੇ ਗਏ ਵੀ ਧੱਪੜ ਆ ਗਈ ਤੇ ਬਈ ਇਹਦਾ ਊਂ ਬੀਜ ਦੇਖਦਾ ਵੀ ਕਿੰਨੀ ਕੁ ਦੂਰ ਗਿਰ ਰਿਹਾ। ਉਹ ਜੀ ਦੇਖੀ ਦੀ ਵਧੀਆ ਮਰ ਰਿਹਾ ਖੇਤ ਤੋਂ ਬਈ, ਵਧੀਆ ਦਿਖ ਰਿਹਾ ਖੇਤ। ਇਹ ਲਵੇ ਹੀ ਪਹੁੰਚ ਗਿਆ, ਅੱਧਾ ਕਿੱਲਾ ਬੀਜ ਤੇ ਬਹੁਤ ਵਧੀਆ ਮਰ ਰਿਹਾ ਵੀ ਖੇਤ। ਆਹ ਬੜੇ ਬਣੀ ਪਈ ਆ, ਡਲਾ ਡੁਲਾ ਤਾਂ ਸਿੱਧਾ ਦਿਖ ਨਹੀਂ ਰਿਹਾ, ਵਧੀਆ ਮਰ ਰਿਹਾ ਖੇਤ। ਤੇ ਚਲੋ ਬਈ ਆਹ ਮੱਕੀ ਦਾ ਵੀ ਨਿਬੜ ਗਿਆ, ਇਸ ਕੀ ਬਹੁਤ ਟੈਨਸ਼ਨ ਦੀ ਕਿੱਧਰ ਦੇ ਫਿਰਦੇ, ਦਸ ਦਿਨ ਹੋ ਗਏ ਕਿਤੇ ਆਹ ਵਾਲੋ ਐ ਕਰ ਲੋ ਉਹ ਕਰ ਲੋ। ਚੱਲ ਬੀਜ ਗਈ ਮੱਕੀ ਬਈ, ਹੁਣ ਆਹ ਟੈਨਸ਼ਨ ਜੀ ਭਰੀ ਨਿਬੜੀ। ਕੱਲ੍ਹ ਨੂੰ ਸਪਰੇਅ ਵਾਲਾ ਦੇਖੀਏ, ਸਪਰੇਅ ਕਰਾਈਏ ਸੁੱਕੇ ਮੈਂ ਫਿਰ ਪਾਣੀ ਲਾ ਦੇਂਗੇ। ਮਿੱਤਰ ਆਹ ਰਹਿ ਗਿਆ ਤਾਂ ਇੱਧਰ ਬਈ ਦੋ ਕਿੱਲਿਆਂ ਮਾ ਪਾਣ ਤੇ ਆਹ ਸੂਪਰ ਉਹ ਵੀ ਖੜਾ ਰਿਹਾ ਇੱਧਰ, ਕੰਮ ਖਿੱਚਦਾ ਬੰਦੇ ਨੇ, ਬਸ ਆ ਗਿਆ ਲਵੇ। ਉਹ ਹੇਠਲਾ ਘੇਰਾ ਕੱਢ ਕੇ ਫਿਰ ਇਸ ਬੜੇ ਘੇਰੇ ਮਾ ਪਾਵੇਂਗੇ। ਮਾਂ ਤੋਂ ਖੜੇ ਧਨੀ ਨੂੰ ਕਿਹਾ ਮੈਂ ਖੰਡਾ ਦੇ ਛੇਤੀ ਛੇਤੀ। ਕਿੱਲਾ ਹੋ ਗਿਆ ਕੰਪਲੀਟ, ਇਹ ਦੂਏ ਕਿੱਲੇ ਮੈਂ ਵੜ ਲਿਆ ਟਰੈਕਟਰ, ਦੂਆ ਵੀ ਬਸ ਲਵੇ ਲੱਗ ਗਿਆ ਉਧਰ, ਤਾਂ ਅਸੀਂ ਇਸ ਕਿੱਲੇ ਮੈਂ ਵੜेंगे। ਇਹਦੇ ਬਾਅਦ ਮੈਂ ਕਿਹਾ ਧਨੀ ਤੂੰ ਰੇਹ ਪਾ ਦੇ ਬਈ, ਖੰਡਾ ਦੇ ਸੁਪਰ ਸਾਪਰ ਜਾ ਛੇਤੀ ਵੀ ਚੱਲਦਾ ਹੋ ਜੂ ਕੰਮ। ਲੈ ਵੀ ਇਸ ਕਿੱਲੇ ਮੈਂ ਮਾਰ ਰਹੇ ਵਾ ਛਿੱਟਾ। ਯੋ ਕਿੱਲਾ ਵੀ ਬੀਜਿਆ ਗਿਆ, ਯੋ ਵੀ ਬੀਜਿਆ ਗਿਆ। ਉਹ ਖੱਤੀਆਂ ਛਡਾ ਲੀਆਂ ਬਈ, ਉਹ ਦੋਏ ਅਜੋ ਬਾਅਦ ਮਾ ਬੀਜेंगे। ਆਹ ਉੱਪਰਲਾ ਕਿੱਲਾ ਵੀ ਬਸ ਲਵੇ ਲੱਗ ਗਿਆ। ਹੁਣ ਇਸ ਮਾ ਬੜੇ ਘੇਰੇ ਨਿਬੜ ਜਾਣਗੇ, ਛੋਟੇ ਘੇਰੇ ਰਹਿ ਜਾਣਗੇ ਜਿਵੇਂ ਉਹ ਖੱਤੀਆਂ ਆਈਆਂ। ਆਹ ਨਿਬੜੇ ਧਣੀ ਨੇ ਵੀ ਖਿੱਚਤਾ ਕੰਮ ਛਿੱਟੇਗਾ।
ਲੈ ਵੀ ਮਿੱਤਰੋ, ਮੱਕੀ ਦਾ ਕੰਮ ਲੱਗ ਗਿਆ ਲਵੇ ਬਿਜਾਈ ਕਾ, ਤੇ ਪਹਿਲੀ ਵਾਰ ਬੀਜੀ ਹੈ ਬਾਈ। ਦੇਖਦੇ ਆ ਵੀ ਵਧੀਆ ਰਹਾ ਕਿ ਕਿਸ ਤਰ੍ਹਾਂ ਰਹਾ, ਵੀ ਕੋਈ ਚਾਰ ਪੈਸੇ ਛੱਡ ਕੇ ਜਾਹਾ ਕਿ ਪੱਲੇ ਤੇ ਪਵਾ ਕੇ ਜਾਹਾ, ਵੀ ਉਰ ਮਾਰਾ ਚਾਰ ਚੂਰ ਵਾਸਤੇ ਲੈ ਜਾਂ, ਦੇਖਾਂ ਵੀ ਕੁਛ ਛੱਡ ਕੇ ਪੰਜਾਹ ਹਜ਼ਾਰ ਨੂੰ ਕਾ ਕਿੱਲਾ ਵਿਕ ਜਾਹਾ ਵੀ ਉਸ ਟਾਈਮ ਮੈਂ ਜਾ ਕੇ ਖੜਿਆ ਹੀ ਕੁਛ ਨਹੀਂ ਕਰਨਾ। ਚਲੋ ਬਾਕੀ ਦੇਖਦੇ ਜੀ ਕਿ ਆਪਣਾ ਬਚਾ ਕੁਛ, ਹਿਸਾਬ ਮੈਂ ਕੱਲਾ ਕੱਲਾ ਲਿਖਿਆ ਵਾ ਖਰਚੇ ਦਾ। ਕਿੱਲੇ ਵੀ ਨਿਬੜ ਗਏ, ਇਹਦਾ ਪਹਿਲਾਂ ਨਵੇੜ ਤੇ ਤੇ ਆਹ ਪੱਟ ਉਹ ਰਹਿ ਗਏ ਹੇਠਲੀ ਖੱਤੀ, ਬਾਹਰ ਨੂੰ ਕੱਢ ਲਾਂਗੇ ਉੱਧਰ ਨੂੰ ਇਹ ਟਰੈਕਟਰ ਪਾਰ ਆ। ਤੇ ਇਹ ਵੀ ਨਿਬੜ ਗਏ ਸਿਰੇ ਤੱਕ, ਬਸ ਉਹ ਲਾਸਟ ਵਾਲਾ ਗੇੜਾ ਜਿਹਾ ਰਹਿ ਗਿਆ, ਉਹ ਦੇ ਕੇ ਮੈਂ ਉਹ ਖੱਤੀ ਕੱਢ ਕੇ ਪ- ਕੱਢ ਲਿਆ ਬਾਹਰ। ਫਿਰ ਉਹ ਉੱਥੇ ਵਾੜेंगे ਜੀ, ਉਹ ਘਰ ਕੇ ਲੱਗਾ ਉਹ ਜਿੱਥੇ ਆਲੂ ਬੀਜੇ ਵੇ ਤੇ ਆਪਣੇ, ਉੱਥੇ ਬੀਜਣਾ ਇੱਕ ਵਿੱਘਾ ਥੋੜਾ। ਲੈ ਵੀ ਮਿੱਤਰੋ, ਨਿਬੜ ਗਿਆ ਕੰਮ ਚਾਰ ਕਿੱਲਿਆਂ ਦਾ, ਉਹ ਵਿੱਘਾ ਥੋੜਾ ਰਹਿ ਗਿਆ, ਉੱਥੇ ਲੈ ਜਾਵਾਂਗੇ ਬਾ, ਸਾਰਾ ਨਿਬੜ ਗਿਆ। ਬਸ ਦੋ ਲ- ਗੇੜੇ ਲਾਸਟ ਕੇ ਰਹਿ ਗਏ ਐ ਨੂੰ ਬਸ ਇਸ ਖੱਤੀ ਕੇ। ਚਲੋ ਵੀ ਪਰਾਂ ਚੱਲਦੇ ਆ ਫਿਰ। ਨਿਬੜ ਗਿਆ ਕੰਮ, ਕੱਢ ਰਿਹਾ ਡਾਈ ਯਾਰ ਬੀਜ ਜਿਹੜਾ ਬਚਿਆ ਵਾ ਮਸ਼ੀਨ ਵਾ, ਨਿਬੜ ਗਿਆ।
ਕਹਿ ਰਿਹਾ ਉੱਥੇ ਮਿਲੇਗਾ, ਪਾ ਦੇਗਾ ਤੇ ਹਮ ਬਾਗੇ ਕਹਿ ਅੱਠ ਥੈਲੀਆਂ ਪਈਆਂ ਵੀ ਬੰਦੇ ਨੇ ਨਾ ਪੈਸੇ ਪਾਣੇ ਆ, ਜੇ ਪਾ ਤੇ ਠੀਕ ਹੈ, ਨਹੀਂ ਨਾ ਸਹੀ। ਉਹਨੂੰ ਫੋਨ ਕਰੀ ਗਿਆ, ਕਹਾ ਪੈਸੇ ਪਾ ਦੇ ਨਹੀਂ ਲੈ ਜਾ। ਕਹਾ ਜੀ ਡੈਡੀ ਪਾ ਦੇਗਾ, ਡੈਡੀ ਪਾ ਦੇਗਾ।
ਲੈ ਵੀ ਮਿੱਤਰੋ, ਘਰਾਂ ਵਗ ਗਿਆ ਦਾ, ਕੱਲ੍ਹ ਨੂੰ ਆ ਵਿਆਹ, ਵਿਆਹ ਮਾ ਜਾਣਾ ਤੇ ਵਾਲ ਵੂਲ ਕਟਾਣੇ ਤੇ ਦਾੜੀ ਦੂੜੀ ਜੀ ਬੜੀ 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 ਹੋਈ ਤੀ, ਉਹ ਸਾਰੀ ਸੈੱਟ ਕਰਾਈ ਤੇ ਆਪਣਾ ਇੱਕ ਦੋ ਕੰਮ ਹੋਰ ਦਾ ਉਹ ਕਰਕੇ ਇਹ ਖੇਤ ਮਾ ਪਹੁੰਚਿਆ, ਧਣੀ ਕੱਢ ਰਿਹਾ ਉਧਰ ਨਾਕੂ ਨੁੱਕੂ ਜੇ ਸਾਰੇ ਉਹ ਜਿਹੜੇ ਛੱਡ ਗਿਆ ਟਰੈਕਟਰ ਜਿੱਥੇ ਨਹੀਂ ਲੱਗਦੀ ਮਸ਼ੀਨ, ਦੇਖਾਂ ਕਿਸ ਤਰ੍ਹਾਂ ਕਰ ਰਿਹਾ। ਨਾਲੇ ਆਪਣਾ ਆਹ ਖੋਲ੍ਹੇ ਜੀ ਆਪਣੇ ਮੁਰਗੇ ਫਿਰ ਰਿਹਾ ਮਸਤ ਦੇ। ਆਂਡਾ ਉਂਡਾ ਦਿਆ ਕੋਈ ਕਿ ਨਾ? ਤੇ ਇੱਧਰਲੇ ਮਾ ਵੀ ਲੱਗ ਗਏ ਵਾ। ਬਾ ਹੁਣ ਆ ਜਾਣ ਤਾਂ ਧਣੀ ਨੂੰ ਕਹੀ ਜੀ ਲੈਣ ਗਿਆ, ਕਹੀ ਘਟ ਗਈ ਦੀ ਬਾ ਐਨ ਸਿੱਧੇ ਜੰਮ ਗਏ, ਉਹ ਪਰਾਂ ਨੂੰ ਇਤਨੇ ਖੁੰਝੇ ਜੇ ਨਿਬੇੜ ਦੇ ਇੱਧਰ ਨੂੰ ਆ ਜਾਏਂਗੇ। ਆਹ ਨਿਬੇੜੇਂਗੇ ਕੰਮ, ਆਹ ਖੋਲੀ ਜਾਏਂਗੇ ਪਿੱਛੇ ਦੇ। ਚਲੋ ਨਿਬੇੜੀਏ ਜੀ ਕੰਮ।
ਲੈ ਵੀ ਮਿੱਤਰੋ, ਨਿਬੇੜ ਤੇ ਆ ਢਾਈ ਤਿੰਨ ਕਿੱਲੇ ਕੇ ਨਾਕੂ ਨਾਕੂ ਜੇ ਸਾਰੇ ਕੁਛ ਨਿਬੇੜੇ ਪਏ ਆ। ਤੇ ਹੁਣ ਅੱਗੇ ਬੰਦੇ ਥੱਕ, ਹੁਣ ਕਰਨਾ ਪੈਣਾ ਸੇਵਾ ਪਾਣੀ ਸਾਰਿਆਂ ਦਾ, ਖਾਤਰਦਾਰੀ ਕਹਣਾ ਉਸਕੇ ਐ। ਤੇ ਆਪਣਾ ਆਪ ਨਿਬੇੜ ਕੇ ਕੰਮ ਜੀ ਚੱਲੀਏ ਫਿਰ। ਹਵਾ ਅੱਜ ਵੀ ਫੁੱਲ ਚੱਲ ਰਹੀ ਹੈ ਜੀ, ਠੰਡ ਹੋਏਗੀ ਰਾਤ ਨੂੰ ਅੱਜ ਵੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਆਪਣਾ ਧਿਆਨ ਰੱਖਿਆ ਕਰੋ, ਠੰਡ ਤੇ ਬਚਾਅ ਰੱਖੋ। ਸਤਿ ਸ੍ਰੀ ਅਕਾਲ।